ਮੈਂ ਬੇਨਤੀ ਕਰਾਂ, ਲੰਮੇ ਸਫ਼ਰ ਤੇ ਆਪਾਂ ਕਿਤੇ ਜਾਣਾ ਹੋਵੇ, ਹਿਸਾਬ ਕਿਤਾਬ ਲਾ ਲੈਂਦੇ ਆ ਕਿ ਇੰਨਾ ਟਾਈਮ ਲੱਗੇਗਾ, ਇੰਨੇ ਘੰਟੇ ਲੱਗਣਗੇ, ਇੰਨੇ ਦਿਨ ਲੱਗਣਗੇ, ਤੇ ਉਸ ਹਿਸਾਬ ਨਾਲ ਆਪਾਂ ਆਪਣਾ ਪ੍ਰਸ਼ਾਦਾ ਪਾਣੀ ਦਾ, ਰਸਤੇ ਦੇ ਭੋਜਨ ਦਾ ਪ੍ਰਬੰਧ ਕਰਕੇ ਤੁਰਦੇ ਹਾਂ। ਤੇ ਮਹਾਰਾਜ ਪੰਚਮ ਪਾਤਸ਼ਾਹ ਫਰਮਾਉਂਦੇ ਕਿ ਜਦੋਂ ਸਰੀਰ ਵਿੱਚੋਂ ਨਿਕਲ ਕੇ ਜਿੰਦ ਆਤਮਾ ਪਰਲੋਕ ਨੂੰ ਚਾਲੇ ਪਾਵੇਗੀ, ਉਹ ਰਸਤਾ ਇੰਨਾ ਲੰਮਾ ਹੈ ਕਿ ਜਿਹ ਮਾਰਗ ਕੇ ਗਨੇ ਜਾਹੇ ਨਾ ਕੋਸਾ। ਉਹਦੇ ਕੋਹ ਨਹੀਂ ਗਿਣੇ ਜਾਂਦੇ ਕਿ ਇੰਨੇ ਕੋਹ ਨੇ, ਇੰਨੇ ਮੀਲ ਨੇ, ਇੰਨੇ ਕਿਲੋਮੀਟਰ ਨੇ, ਉਹ ਨਹੀਂ ਗਿਣੇ ਜਾਂਦੇ, ਉਹ ਨਹੀਂ ਕੋਈ ਅੰਤ ਪਾ ਸਕਦਾ। ਤੇ ਇੰਨੇ ਲੰਮੇ ਸਫ਼ਰ ਤੇ ਜਦੋਂ ਜਿੰਦ ਆਤਮਾ ਨੇ ਜਾਣਾ ਹੈ, ਮਹਾਰਾਜ ਫਰਮਾਨ ਕਰਦੇ, ਹਰ ਕਾ ਨਾਮ ਊਹਾ ਸੰਗ ਤੋਸਾ। ਤੋਸਾ ਪੱਲੇ ਬੱਧਾ ਹੋਇਆ ਖਾਣ ਵਾਲਾ ਭੋਜਨ। ਜੇ ਜਿਉਂਦਿਆਂ ਵਾਹਿਗੁਰੂ ਕਾ ਨਾਮ ਜਪਿਆ ਹੋਵੇਗਾ ਤਾਂ ਉਸ ਲੰਮੇ ਪੈਂਡੇ ਵਿੱਚ ਇਹ ਨਾਮ ਤੈਨੂੰ ਭੋਜਨ ਰੂਪ ਹੋ ਕੇ ਪ੍ਰਾਪਤ ਹੋਵੇਗਾ, ਇਹਦੇ ਨਾਲ ਹੀ ਤੈਨੂੰ ਤ੍ਰਿਪਤੀ ਹੋਵੇਗੀ।